ਅੱਜ ਦੇ ਐਪੀਸੋਡ 'ਚ ਸਭ ਤੋਂ ਪਹਿਲਾਂ ਗੱਲ ਕਰਾਂਗੇ ਐਚਐਮਪੀਵੀ ਵਾਇਰਸ ਦੀ, ਜਿਨੇ ਹੁਣ ਭਾਰਤ ਵਿੱਚ ਵੀ ਦਸਤਕ ਦੇ ਦਿੱਤੀ ਹੈ। ਕੋਵਿਡ-19 ਪੈਂਡੇਮਿਕ ਦੇ ਹੋਣ ਤੋਂ 5 ਸਾਲ ਬਾਅਦ ਚੀਨ ਵਿੱਚ ਐਚਐਮਪੀਵੀ ਵਾਇਰਸ ਯਾਨੀ ਹਿਊਮਨ ਮੈਟਾ ਨਿਊਮੋ ਵਾਇਰਸ ਦੇ ਮਾਮਲੇ ਵਧਣ ਦੀਆਂ ਖਬਰਾਂ ਆ ਰਹੀਆਂ ਹਨ। ਕਈ ਮੀਡੀਆ ਰਿਪੋਰਟਸ ਵਿੱਚ ਇਹ ਦਾਅਵਾ ਕੀਤਾ ਜਾ ਰਿਹਾ ਹੈ ਕਿ ਚਾਈਨਾ ਵਿੱਚ ਐਚਐਮਪੀਵੀ ਵਾਇਰਸ ਦੇ ਮਾਮਲੇ ਵਧ ਰਹੇ ਹਨ। ਗਲੋਬਲ ਟਾਈਮਜ਼, ਜਿਹੜੀ ਕਿ ਚਾਈਨਾ ਦੀ ਪ੍ਰਮੁੱਖ ਅਖਬਾਰ ਹੈ, ਦੇ ਅਨੁਸਾਰ ਇਨਫੈਕਸ਼ਨ ਦੇ ਵੱਧ ਮਾਮਲੇ ਉੱਤਰੀ ਚੀਨ ਦੇ ਖੇਤਰਾਂ ਵਿੱਚ ਦਰਜ ਕੀਤੇ ਜਾ ਰਹੇ ਹਨ ਔਰ ਇਨਫੈਕਸ਼ਨਸ ਜ਼ਿਆਦਾਤਰ 14 ਸਾਲ ਤੋਂ ਘੱਟ ਦੀ ਉਮਰ ਦੇ ਬੱਚਿਆਂ ਵਿੱਚ ਦੇਖੀ ਜਾ ਰਹੀ ਹੈ। ਚੀਨ ਵਿੱਚ ਵੱਧ ਰਹੇ ਇਸ ਵਾਇਰਸ ਨੇ ਭਾਰਤ ਵਿੱਚ ਵੀ ਹੁਣ ਦਸਤਕ ਦੇ ਦਿੱਤੀ ਹੈ। ਕਰਨਾਟਕਾ ਦੇ ਵਿੱਚ ਦੋ ਕੇਸ ਸਾਹਮਣੇ ਆਉਣ ਤੋਂ ਬਾਅਦ ਭਾਰਤ ਸਰਕਾਰ ਦੀ ਹੈਲਥ ਮਿਨਿਸਟਰੀ ਨੇ ਇੱਕ ਬਿਆਨ ਜਾਰੀ ਕਰਕੇ ਕਿਹਾ ਹੈ ਕਿ ਲੋਕਾਂ ਨੂੰ ਇਸ ਤੋਂ ਘਬਰਾਉਣ ਦੀ ਲੋੜ ਨਹੀਂ ਹੈ। ਕੇਂਦਰੀ ਸਿਹਤ ਮੰਤਰੀ ਜੇਪੀ ਨੱਡਾ ਨੇ ਭਰੋਸਾ ਦਿਵਾਇਆ ਹੈ ਕਿ ਐਚਐਮਪੀਵੀ ਮਾਮਲਿਆਂ ਨੂੰ ਲੈ ਕੇ ਕਿਸੇ ਚਿੰਤਾ ਦੀ ਲੋੜ ਨਹੀਂ ਹੈ ਔਰ ਉਹਨਾਂ ਨੇ ਕਿਹਾ ਕਿ ਇਹ ਵਾਇਰਸ ਪਹਿਲਾਂ ਹੀ 2001 ਵਿੱਚ ਡਿਟੈਕਟ ਕਰ ਲਿੱਤਾ ਗਿਆ ਸੀ ਔਰ ਇਹ ਇੱਕ ਨਵਾਂ ਵਾਇਰਸ ਨਹੀਂ ਹੈ। ਇਹ ਮੁੱਖ ਤੌਰ ਤੇ ਸਰਦੀਆਂ ਔਰ ਬਸੰਤ ਦੀ ਰੁੱਤ ਦੀ ਸ਼ੁਰੂਆਤ ਵਿੱਚ ਫੈਲਦਾ ਹੈ।
हेल्थ एक्सपर्ट्स ने एचएमपीवी वायरस के बारे में यह स्पष्ट किया है कि यह वायरस कोई नया वायरस नहीं है। इसकी पहचान सबसे पहले वर्ष 2001 में हुई थी और कई वर्षों से ये विश्व भर में फैल रहा है। एचएमपीवी वायरस एक ऐसा वायरस है जो हवा के जरिए सांस लेते समय एक दूसरे में फैलता है। यह सभी आयु वर्ग के लोगों में संक्रमण का कारण भी बनता है। यह विशेष रूप से सर्दी और बसंत के मौसम के शुरुआती महीनों में अधिक देखा जाता है। हम स्थिति का क्लोज मॉनिटरिंग कर रहे हैं, हम स्थिति का बहुत नजदीकी से जायजा ले रहे हैं और हम ये कह सकते हैं कि हमें चिंता का कोई कारण नहीं होना चाहिए। स्वास्थ्य विभाग इन सारी बातों पर नजर रखे हुए है।
ਕੇਂਦਰੀ ਸਿਹਤ ਮੰਤਰਾਲੇ ਨੇ ਦੱਸਿਆ ਕਿ ਐਚਐਮਪੀਵੀ ਦੇ ਦੋ ਮਾਮਲੇ ਸਾਹਮਣੇ ਆਏ ਹਨ। ਉਹਨਾਂ ਵਿੱਚੋਂ ਇੱਕ 3 ਮਹੀਨੇ ਦੀ ਬੱਚੀ ਦਾ ਹੈ ਔਰ ਦੂਜਾ 8 ਮਹੀਨੇ ਦੇ ਇੱਕ ਬੱਚੇ ਦਾ ਹੈ। ਡਾਕਟਰ ਨੇ ਦੱਸਿਆ ਕਿ ਪੀੜਿਤ ਮਰੀਜ਼ਾਂ ਦਾ ਕੋਈ ਇੰਟਰਨੈਸ਼ਨਲ ਟਰੈਵਲ ਰਿਕਾਰਡ ਵੀ ਨਹੀਂ ਹੈ। ਆਪਣੇ ਐਕਸ ਅਕਾਊਂਟ ਤੇ ਗਲੋਬਲ ਟਾਈਮਜ਼ ਨੇ ਦਾਅਵਾ ਕੀਤਾ ਹੈ ਕਿ ਅਮਰੀਕਾ ਵਿੱਚ ਵੀ ਐਚਐਮਪੀਵੀ ਬਿਮਾਰੀ ਦੇ ਮਰੀਜ਼ ਵੱਧ ਰਹੇ ਹਨ। ਕੀ ਹੈ ਐਚਐਮਪੀਵੀ ਵਾਇਰਸ ਔਰ ਇਹਦੇ ਕੀ ਲੱਛਣ ਹਨ? ਇਸ ਵਾਇਰਸ ਤੋਂ ਬਚਣ ਲਈ ਕਿਸ ਤਰ੍ਹਾਂ ਦੇ ਬਚਾਅ ਕਰਨੇ ਚਾਹੀਦੇ ਹਨ? ਇਹਦੇ ਬਾਰੇ ਜ਼ਿਆਦਾ ਜਾਣਕਾਰੀ ਦੇ ਰਹੇ ਹਨ doctor HP Singh. Doctor HP Singh Amritsar ਦੇ ਪ੍ਰਸਿੱਧ ਕਾਰਡੀਓਲੋਜਿਸਟ ਨੇ, ਜਿਨ੍ਹਾਂ ਨੂੰ ਇਸ ਖੇਤਰ ਵਿੱਚ 35 ਤੋਂ ਵੱਧ ਸਾਲਾਂ ਦਾ ਤਜਰਬਾ ਹੈ। ਡਾਕਟਰ ਸਾਹਿਬ, 5 ਸਾਲ ਪਹਿਲੇ ਕੋਵਿਡ-19 ਪੈਂਡੇਮਿਕ ਹੋਇਆ, ਉਸ ਤੋਂ ਬਾਅਦ ਇਹ ਹੁਣ ਇੱਕ ਨਵਾਂ ਵਾਇਰਸ ਜਿਹਨੇ ਮੁਲਕਾਂ ਨੂੰ ਚਿੰਤਾ 'ਚ ਪਾਤਾ, ਐਚਐਮਪੀ ਵਾਇਰਸ, ਇਹ ਕੀ ਹੈ ਔਰ ਇਹਦੇ ਕੀ ਲੱਛਣ ਨੇ?
ਰੋਬਿਨ ਜੀ, ਇਹ ਜਿਹੜਾ ਵਾਇਰਸ ਹੈ ਐਚਐਮਪੀ ਵਾਇਰਸ, ਇਹ ਕੋਈ ਨਵਾਂ ਵਾਇਰਸ ਨਹੀਂ ਹੈ। ਪਹਿਲੀ ਤੇ ਗੱਲ ਇਹ ਹੈ, ਇਹ 2001 ਚ ਨੀਦਰਲੈਂਡ ਦੇ ਵਿੱਚ ਡਿਟੈਕਟ ਹੋਇਆ ਸੀ ਫॉर the first time ਐਂਡ ਉਸ ਤੋਂ ਬਾਅਦ ਇਹ ਵਾਇਰਸ ਦਾ ਬਹੁਤ ਸਾਰੇ ਲੋਕਾਂ ਨੂੰ ਆਲਰੇਡੀ ਐਕਸਪੋਜ਼ਰ ਹੋ ਚੁੱਕਾ, ਈਵਨ ਇਨ ਇੰਡੀਆ। ਇਹ ਨਹੀਂ ਕਿ ਕੋਈ ਨਵੀਂ ਚੀਜ਼ ਆਈ ਹੈ, ਕਿਉਂਕਿ ਬਹੁਤ ਸਾਰੇ ਬੰਦਿਆਂ ਨੂੰ ਇਹਦਾ ਐਕਸਪੋਜ਼ਰ ਹੋ ਚੁੱਕਾ ਹੈ ਐਂਡ ਬਹੁਤ ਸਾਰੇ ਬੰਦੇ ਇਹਦੇ ਅਗੇਂਸਟ ਐਂਟੀਬਾਇਓਟਿਕਸ ਵੀ ਲੈ ਕੇ ਬੈਠੇ ਹੋਏ ਆ। ਸੋ ਜਿਹੜਾ ਕੋਵਿਡ-19 ਵਾਲਾ ਫੀਅਰ ਸੀਗਾ, ਮੇਰੇ ਖਿਆਲ 'ਚ ਉਹ ਤੇ ਸਾਨੂੰ ਇਹਦੇ ਨਾਲ ਹੈ ਨਹੀਂ। ਸੋ ਪੈਂਡੈਮਿਕ ਵਾਲੀ ਸਿਚੁਏਸ਼ਨ ਇਹਦੇ ਨਾਲ ਨਹੀਂ ਹੋਣ ਵਾਲੀ ਬਿਲਕੁਲ। ਹਾਂ, ਪਰ ਇਹ it is like another viral infection ਜਿਹਦੀ ਕਿ most common presentation is just like a cold, ਜਿਵੇਂ ਤੁਹਾਨੂੰ ਜ਼ੁਕਾਮ ਹੋਇਆ ਹੈ, ਖਾਂਸੀ ਹੁੰਦੀ ਹੈ, ਨੱਕ ਵਗਦਾ ਹੈ, ਪਾਣੀ ਵਗਦਾ ਨੱਕ ਚੋਂ। ਫਿਰ ਇਹਦੀ ਕੰਪਲਿਕੇਸ਼ਨਸ ਆ ਜਾਂਦੀਆਂ, ਜਿਵੇਂ ਤੁਹਾਡਾ ਨਿਮੋਨੀਆ ਹੋ ਸਕਦਾ ਹੈ ਐਂਡ ਤੁਹਾਨੂੰ ਬ੍ਰੌਂਕੀਅਲ ਐਸਥਮਾ, ਵੀਜ਼ਿੰਗ ਇਹਦਾ ਬੜਾ ਕਰੈਕਟਰਿਸਟਿਕ ਫੀਚਰ ਹੈ।
ਜੇ ਕੇਅਰ ਨਾ ਕੀਤੀ ਜਾਵੇ।
ਜੇ ਕੇਅਰ ਨਾ ਕੀਤੀ ਜਾਏ, ਯੈਸ, ਜੇ ਅਰਲੀ ਤੁਸੀਂ ਉਹਨੂੰ ਕੇਅਰ ਨਾ ਕਰੋ ਤੇ। ਪਰ ਇਹ ਸਿੰਪਟਮਸ ਜਿਹੜੇ ਨੇ, ਇਹਨਾਂ ਦਾ ਖਿਆਲ ਰੱਖੋ ਐਂਡ ਜਿੰਨੀ ਜਲਦੀ ਤੁਸੀਂ ਕਿਸੇ ਆਪਣੇ ਪਰਸਨਲ ਫਿਜ਼ੀਸ਼ੀਅਨ ਜਿਹੜਾ ਤੁਹਾਡੇ ਹੈਗੇ ਆ, ਉਹਨਾਂ ਕੋਲ ਜਾ ਕੇ ਤੇ ਇਹਦਾ ਆਪਣਾ ਮੁਆਇਨਾ ਕਰਾਓ।
ਡਾਕਟਰ ਸਾਹਿਬ, ਇੱਕ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਤੇ ਜ਼ਿਆਦਾਤਰ ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਗੱਲਾਂ ਫਲੇਅਰ ਅਪ ਵੀ ਹੋ ਜਾਂਦੀਆਂ, ਸਹੀ ਗਲਤ ਵੀ ਹੋ ਜਾਂਦੀਆਂ। ਉਹਦੇ ਕੀ ਇਹ ਇਨਫੈਕਸ਼ੀਅਸ ਡਿਜ਼ੀਜ਼ ਹੈ ਕਿ ਅੱਗੋਂ ਦੀ ਕਿਸੇ ਹੋਰ ਨੂੰ ਵੀ ਹੋ ਜਾਂਦੀ ਹੈ?
It is infectious disease ਜਿਹੜੀ ਕਿ ਤੁਹਾਨੂੰ ਪਰਸਨ ਟੂ ਪਰਸਨ ਸਪਰੈਡ ਕਰਦੀ ਹੈ, ਡ੍ਰੌਪਲੇਟਸ ਨਾਲ ਇਨਫੈਕਟ ਕਰਦੀ ਹੈ, ਕਫਿੰਗ ਨਾਲ। ਬਿਲਕੁਲ ਸੇਮ ਜਿਵੇਂ ਅਸੀਂ ਕੋਵਿਡ ਦੇ ਪ੍ਰੀਕਾਸ਼ਨਸ ਨਹੀਂ ਸੀ ਲੈਂਦੇ ਕਿ ਤੁਸੀਂ ਆਪਣੇ ਹੈਂਡ ਹਾਈਜੀਨ ਦਾ ਖਿਆਲ ਰੱਖੋ ਜੀ, ਹੱਥ ਸਾਫ਼ ਕਰੋ ਸਾਬਣ ਨਾਲ, ਮਾਸਕ ਪਾਓ, ਮੂੰਹ ਨੂੰ, ਕੰਨ ਨੂੰ, ਆਪਣੇ ਇਸ ਏਰੀਆਜ਼ ਨੂੰ ਹੱਥ ਨਾ ਲਗਾਓ ਐਂਡ ਜਿਹੜੇ ਬੰਦਿਆਂ ਨੂੰ ਕਫ ਹੈਗੀ ਹੈ, ਉਹਨਾਂ ਨੂੰ ਖਿਆਲ ਰੱਖਣਾ ਚਾਹੀਦਾ ਹੈ ਕਿ ਵੀ ਉਹ ਇਹਨੂੰ ਡ੍ਰੌਪਲੇਟ ਇਨਫੈਕਸ਼ਨ ਨੂੰ ਨਾ ਸਪਰੈਡ ਕਰਨ, ਮਾਸਕ ਲਗਾ ਲੈਣ, ਚਾਹੇ ਉਹ ਇਹ ਵਾਇਰਸ ਹੈਗੀ ਹੈ ਜਾਂ ਨਹੀਂ ਹੈਗੀ ਹੈ। ਤੇ ਜਨਰਲ ਅਸੀਂ ਵੈਸੇ ਵੀ ਕਹਿੰਦੇ ਆ ਕਿ ਜੇ ਤੁਹਾਨੂੰ ਹੈਗੀ ਹੈ, ਖਾਂਸੀ ਵਗੈਰਾ ਹੈਗੀ ਹੈ, ਕਫ ਆਉਂਦੀ ਹੈ ਜਾਂ ਤੁਹਾਨੂੰ ਜ਼ੁਕਾਮ ਹੈ, ਤੇ ਤੁਸੀਂ ਵੈਸੇ ਜੇ ਪਬਲਿਕ ਪਲੇਸ ਤੇ ਜਾ ਰਹੇ ਹੋ ਤਾਂ ਤੁਸੀਂ ਇਹਨੂੰ ਇੱਕ ਮਾਸਕ ਬੰਨ੍ਹ ਕੇ ਰੱਖੋ। It is definitely an infectious disease.
ਪਰ ਇਹ Panic ਵਾਲਾ ਨਹੀਂ ਹੋਣਾ ਚਾਹੀਦਾ।
Not at all. It is not going to cause any, you see, pandemic state ਜਿਵੇਂ ਕੋਵਿਡ ਨੇ ਕੀਤਾ ਸੀਗਾ। ਮੋਸਟ ਜਿਹੜਾ ਹੈਗਾ ਹੈ, ਇਹਦਾ ਜਿਹੜਾ ਡਰ ਹੈ ਸਾਨੂੰ, ਉਹ ਇੱਕ ਬੱਚਿਆਂ ਨੂੰ ਹੈ ਲੈਸ ਦੈਨ 5 ਇਅਰਸ ਤੇ ਦੂਸਰਾ ਅਡਲਟਸ ਦੇ ਵਿੱਚ ਮੋਰ ਦੈਨ 65 ਇਅਰਸ ਐਂਡ ਜਿਨ੍ਹਾਂ ਦੀ ਇਮਿਊਨਿਟੀ ਘੱਟ ਹੈ, ਜਿਵੇਂ ਕੋਈ ਕੈਂਸਰ ਦੀ ਦਵਾਈ ਖਾ ਰਹੇ ਆ ਪੇਸ਼ੈਂਟਸ ਜਾਂ ਜਿਨ੍ਹਾਂ ਨੂੰ ਕੋਈ ਕੋਲੇਜਨ ਡਿਸਆਰਡਰਸ ਹੁੰਦੇ ਆ, ਉਹਨਾਂ ਦਾ ਰੂਮੇਟਾਇਡ ਆਰਥਰਾਈਟਿਸ, ਗੰਠੀਆ ਹੈ, ਸ਼ੂਗਰ ਹੈ ਅਨਕੰਟਰੋਲਡ, ਇਹਨਾਂ ਦੀ ਇਮਿਊਨਿਟੀ ਘੱਟ ਹੁੰਦੀ ਹੈ, ਤੋਂ ਇਹਨਾਂ ਨੂੰ ਇਹ ਇਨਫੈਕਸ਼ਨ ਹੋਣ ਦੇ, ਫਲੇਅਰ ਅਪ ਹੋਣ ਦੇ ਚਾਂਸਸ ਜ਼ਿਆਦਾ ਹੈ। ਸੋ ਇਹਨਾਂ ਨੂੰ ਜ਼ਿਆਦਾ ਖਿਆਲ ਰੱਖਣ ਦੀ ਲੋੜ ਹੈ। Otherwise it's a self limiting disease, 5 ਤੋਂ 7 ਦਿਨ ਲੈਂਦੀ ਹੈ, ਠੀਕ ਹੋ ਜਾਂਦੀ।
ਹਾਲਾਂਕਿ ਭਾਰਤ ਦੇ ਸਿਹਤ ਮੰਤਰਾਲੇ ਨੇ ਕਿਹਾ ਹੈ ਕਿ ਚੀਨ ਵਿੱਚ ਐਚਐਮਪੀਵੀ ਵਾਇਰਸ ਦੇ ਵੱਧਦੇ ਹੋਏ ਮਾਮਲਿਆਂ ਦੀ ਉਹ ਨਿਗਰਾਨੀ ਕਰ ਰਹੇ ਹਨ ਔਰ ਭਾਰਤ ਵਿੱਚ ਇਸ ਨੂੰ ਨਜਿੱਠਣ ਲਈ ਤਿਆਰੀਆਂ ਕੀਤੀਆਂ ਜਾ ਰਹੀਆਂ ਹਨ। ਡਾਕਟਰਾਂ ਦਾ ਇਹ ਵੀ ਕਹਿਣਾ ਹੈ ਕਿ ਇਹ ਕੋਈ ਨਵਾਂ ਵਾਇਰਸ ਨਹੀਂ ਹੈ, ਲੇਕਿਨ ਇਹਤਿਆਤ ਰੱਖਣ ਦੀ ਜ਼ਰੂਰਤ ਹੈ ਔਰ ਐਚਐਮਪੀਵੀ ਵਾਇਰਸ ਦੇ ਵਿਅਕਤੀ ਔਰ ਖਾਸ ਕਰਕੇ ਜੇਕਰ ਕਿਸੇ ਨੂੰ ਜ਼ੁਕਾਮ ਹੈ ਤੇ ਉਸ ਨੂੰ ਲੋੜੀਂਦਾ ਦੂਰੀ ਬਣਾਣੀ ਰੱਖਣੀ ਚਾਹੀਦੀ ਹੈ। ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਸੱਤਾਧਾਰੀ ਲਿਬਰਲ ਪਾਰਟੀ ਦੇ ਆਗੂ ਅਤੇ ਪ੍ਰਧਾਨ ਮੰਤਰੀ ਦੇ ਪਦ ਤੋਂ ਅਸਤੀਫਾ ਦੇ ਦਿੱਤਾ ਹੈ। ਲਿਬਰਲ ਪਾਰਟੀ ਦੇ ਨਵੇਂ ਆਗੂ ਦੀ ਚੋਣ ਤੱਕ ਟਰੂਡੋ ਪ੍ਰਧਾਨ ਮੰਤਰੀ ਦੇ ਤੌਰ ਤੇ ਬਣੇ ਰਹਿਣਗੇ। ਸਮਝਿਆ ਜਾ ਰਿਹਾ ਹੈ ਕਿ ਜਸਟਿਨ ਟਰੂਡੋ ਦੀ ਕੈਨੇਡਾ ਵਿੱਚ ਵੋਟਰਾਂ ਦੇ ਵਿੱਚ ਘਟਦੀ ਹੋਈ ਪਪੂਲੈਰਿਟੀ ਦੇ ਕਾਰਨ ਉਹਨਾਂ ਦੀ ਆਪ ਦੀ ਪਾਰਟੀ ਯਾਨੀ ਕਿ ਲਿਬਰਲ ਪਾਰਟੀ ਵੱਲੋਂ ਵੀ ਉਹਨਾਂ ਦੇ ਅਸਤੀਫੇ ਦੀ ਮੰਗ ਕੀਤੀ ਜਾ ਰਹੀ ਸੀ। ਕੈਨੇਡਾ ਵਿੱਚ ਇਸ ਸਾਲ ਚੋਣਾਂ ਹੋਣੀਆਂ ਹਨ। ਟਰੂਡੋ ਦੇ ਅਸਤੀਫਾ ਦੇਣ ਤੋਂ ਬਾਅਦ ਹੁਣ ਨਵੇਂ ਚਿਹਰੇ ਦੀ ਖੋਜ ਕੀਤੀ ਜਾ ਰਹੀ ਹੈ। ਕੈਨੇਡਾ ਵਿੱਚ ਖਾਲਿਸਤਾਨੀ ਸਮਰਥਕ ਆਗੂ ਹਰਦੀਪ ਨਿੱਜਰ ਦੀ ਹੱਤਿਆ ਦੇ ਮਾਮਲੇ ਵਿੱਚ ਜਸਟਿਨ ਟਰੂਡੋ ਨੇ ਭਾਰਤ ਦੀ ਇਨਵੋਲਵਮੈਂਟ ਦਾ ਦੋਸ਼ ਲਗਾਇਆ ਸੀ। ਭਾਰਤ ਨੇ ਇਸ ਦੋਸ਼ ਨੂੰ ਨਕਾਰ ਦਿੱਤਾ ਸੀ। ਇਸ ਤੋਂ ਬਾਅਦ ਦੋਵਾਂ ਮੁਲਕਾਂ ਦੇ ਦਰਮਿਆਨ ਰਿਸ਼ਤੇ ਬਦ ਤੋਂ ਬਦਤਰ ਹੁੰਦੇ ਗਏ, ਜਿਹਦਾ ਅਸਰ ਕੈਨੇਡਾ ਦੇ ਵਿੱਚ ਐਜੂਕੇਸ਼ਨ ਇੰਡਸਟਰੀ ਤੇ ਸਾਫ਼ ਨਜ਼ਰ ਆਇਆ। ਕੈਨੇਡਾ ਦੇ ਵਿੱਚ ਵਿਦੇਸ਼ੀ ਵਿਦਿਆਰਥੀਆਂ ਦੀ ਗਿਣਤੀ ਵਿੱਚ ਭਾਰਤ ਦੇ ਵਿਦਿਆਰਥੀਆਂ ਦੀ ਸ਼ਮੂਲੀਅਤ 40% ਦੇ ਕਰੀਬ ਹੈ। ਆਓ ਜਾਣੀਏ ਭਾਰਤ ਵਿੱਚ ਜਸਟਿਨ ਟਰੂਡੋ ਦੇ ਅਸਤੀਫੇ ਨੂੰ ਕਿਸ ਤਰ੍ਹਾਂ ਵੇਖਿਆ ਜਾ ਰਿਹਾ ਹੈ। ਸੁਖਦੇਵ, ਜਸਟਿਨ ਟਰੂਡੋ ਨੂੰ ਰਿਜ਼ਾਈਨ ਕਰਨਾ ਪਿਆ ਤੇ ਕੀ ਰੀਜ਼ਨ ਤੁਹਾਨੂੰ ਲੱਗਦੇ ਔਰ ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ ਭਾਰਤ ਇੰਡੀਆ ਦੇ ਰਿਲੇਸ਼ਨ ਦੇ ਕੰਟੈਕਸਟ ਵਿੱਚ?
ਭਾਰਤ ਔਰ ਇੰਡੀਆ ਦਾ ਰਿਲੇਸ਼ਨ ਜਦੋਂ ਪ੍ਰਧਾਨ ਮੰਤਰੀ ਸਨ, ਉਦੋਂ ਕਾਫੀ ਉਹਨਾਂ ਦੇ ਵਿੱਚ ਜਿਹੜਾ ਤਣਾਅਪੂਰਵਕ ਰਿਹਾ, ਕੋਈ ਵਧੀਆ ਤਾਂ ਸੰਬੰਧ ਨਹੀਂ ਰਹੇ, ਸਾਰਿਆਂ ਨੂੰ ਪਤਾ, ਕਿਉਂਕਿ ਉਹਨਾਂ ਨੇ ਵੀ ਨਿੱਜਰ ਉਹਨਾਂ ਦੇ ਜਿਹੜੀ ਆ ਡੈਥ ਦੇ ਉੱਪਰ ਇੱਕ ਕਾਰਵਾਈ ਕੀਤੀ ਸੀ ਔਰ ਇਹ ਕਿ ਇੰਡੀਆ 'ਤੇ ਇਲਜ਼ਾਮ ਲਾਏ, ਹਾਂ ਸਬੂਤਾਂ ਤੋਂ ਵਿਦਆਊਟ ਲਾਏ ਗਏ ਸੀ ਅਤੇ ਸਬੂਤ ਨਾ ਹੋਣ ਕਰਕੇ ਉਹਨਾਂ ਦਾ ਜਿਹੜਾ ਸੀ ਬਹੁਤ ਸਾਰਾ ਵਿਰੋਧ ਵੀ ਹੋਇਆ। ਅਤੇ ਆਪਾਂ ਕੈਨੇਡਾ ਨੂੰ ਦੂਜਾ ਪੰਜਾਬ ਵੀ ਕਹਿੰਦੇ ਹਾਂ, ਇਹ ਕਰਕੇ ਬਹੁਤ ਸਾਰੇ ਪੰਜਾਬੀ ਜਿਹੜੀ ਸਪੋਰਟ ਵੀ ਕਰ ਰਹੇ ਉਹਨਾਂ ਦੀ, ਹੁਣ ਵੀ ਕਰ ਰਹੇ ਆ, ਪੰਜਾਬੀ ਸਪੋਰਟ ਕਰ ਰਹੇ ਕਿ ਉਹਨਾਂ ਨੂੰ ਰਿਜ਼ਾਈਨ ਨਹੀਂ ਸੀ ਦੇਣਾ ਚਾਹੀਦਾ। ਬਾਕੀ ਉੱਥੋਂ ਦੀ ਸਰਕਾਰ ਹੁਣ ਜੋ ਵੀ ਅਗਲਾ ਪ੍ਰਧਾਨ ਮੰਤਰੀ ਬਣੇਗਾ, ਅਸੀਂ ਇਹੋ ਹੀ ਐਕਸਪੈਕਟ ਕਰਾਂਗੇ ਉਹਨਾਂ ਕੋਲੋਂ ਕਿ ਉਹ ਵੱਧ ਤੋਂ ਵੱਧ ਜਿਹੜਾ ਵਾ ਪੰਜਾਬੀਆਂ ਬਾਰੇ ਸੋਚਣ, ਇੰਡੀਆ ਦੇ ਨਾਲ ਰਿਲੇਸ਼ਨ ਜੋ ਉਹਨਾਂ ਦੇ ਚੰਗੇ ਹੋਣ।
ਇਹਦੇ ਰਿਜ਼ਾਈਨ ਨਾਲ ਆਪਣੇ ਮਤਲਬ ਜਿਹੜੇ ਆਪਣੇ ਕਨਫਲਿਕਟ ਸੀਗੇ ਇੰਡੀਆ ਅਤੇ ਕੈਨੇਡਾ ਦੇ ਵਿੱਚ, ਇਹ ਕਿਤੇ ਨਾ ਕਿਤੇ ਮਤਲਬ ਥੱਲੇ ਹੋ ਸਕਦੇ ਆ, ਕਿਉਂਕਿ ਉਹਨਾਂ ਨੇ ਜਿਹੜਾ ਪਿੱਛੇ ਜਿਹੇ ਹਰਦੀਪ ਸਿੰਘ ਨਿੱਜਰ ਦੇ ਮਰਡਰ ਦੇ ਵਿੱਚ ਇੰਡੀਆ 'ਤੇ ਐਲੀਗੇਸ਼ਨ ਲਗਾਏ ਸੀ ਇੰਡੀਆ ਦੀ ਏਜੰਸੀਜ਼ 'ਤੇ, ਅਤੇ ਉਹ ਬੜੇ ਮਤਲਬ ਕੋਈ ਵੀ ਬੇਸ ਦੇ ਉੱਤੇ ਨਹੀਂ ਲਾਏ ਅਤੇ ਇਸ ਕਰਕੇ ਬੜਾ ਮਤਲਬ ਉਹਨਾਂ ਦੇ ਜਿਹੜੇ ਇੰਡੀਆ ਅਤੇ ਕੈਨੇਡਾ ਦੇ ਵਿੱਚ ਰਿਲੇਸ਼ਨ ਸੀ, ਉਹ ਬੜੇ ਖਰਾਬ ਹੋ ਗਏ। ਅਤੇ ਜਿਹੜੇ ਆਪਣੇ ਪੰਜਾਬ 'ਚੋਂ ਸਟੂਡੈਂਟਸ ਜਾਂਦੇ ਆ ਅਤੇ ਉਹ ਬਹੁਤ ਮਿਹਨਤ ਕਰਕੇ ਜਾਂਦੇ ਆ, ਪਲੱਸ 2 ਤੋਂ ਬਾਅਦ ਆਈਲੈਟਸ ਕਰਕੇ ਜਾਂਦੇ ਆ, ਬੜੇ ਘਰਦਿਆਂ ਦੇ ਕਈ ਲੋਨਸ ਲੈ ਕੇ ਜਾਂਦੇ, ਕਰਜ਼ਾ ਚੁੱਕ ਕੇ ਜਾਂਦੇ ਆ, ਅਤੇ ਉਹਨਾਂ ਤੋਂ ਬੜਾ ਔਖਾ ਹੋ ਰਿਹਾ ਹੈ ਕਿ ਮਿਡਲ ਕਲਾਸ ਦੇ ਲੋਕ।
ਤੁਹਾਨੂੰ ਲੱਗਦਾ ਕਿ ਨਵੇਂ ਲੀਡਰ ਆਉਣਗੇ?
ਹਾਂਜੀ, ਅਤੇ ਨਵੇਂ ਲਈ ਉਹਨਾਂ ਦੇ ਰਿਜ਼ਾਈਨ ਤੋਂ ਬਾਅਦ ਕਿਤੇ ਮਤਲਬ ਚੇਂਜ ਹੋ ਸਕਦਾ ਕਿ ਉਹਨਾਂ ਜਿਹੜਾ ਕਨਫਲਿਕਟ ਸੀਗਾ ਦੋਵਾਂ ਦੇ ਵਿੱਚ, ਉਹ ਬੜਾ ਚੇਂਜ ਆ ਸਕਦਾ ਵਾ। ਨਵੇਂ ਲੀਡਰ ਆਉਣਗੇ, ਉਹਨਾਂ ਦੇ ਬੜਾ ਹਰ ਚੀਜ਼ ਨੂੰ ਬਰੀਫਲੀ ਵੇਖਣਗੇ ਕਿ ਸਟੂਡੈਂਟਸ ਜਾਂਦੇ ਆ ਅਤੇ ਉਹ ਵੇਖਣਗੇ ਸਟੂਡੈਂਟਸ ਕਿਸ ਬੇਸ 'ਤੇ ਜਾਂਦੇ ਆ, ਮਤਲਬ ਇੱਕ ਬੜੀ ਔਖਾਈ ਨਾਲ ਜਾਂਦੇ ਆ। ਉਹਨਾਂ ਨੇ ਤਾਂ ਆਪਣੇ
ਸੋ ਤੁਹਾਨੂੰ ਲੱਗਦਾ ਕਿ ਜਿਹੜੀ ਨਵੀਂ ਲੀਡਰਸ਼ਿਪ ਆਏਗੀ, ਉਹਦੇ ਨਾਲ ਦੋਵਾਂ ਮੁਲਕਾਂ ਦੇ ਰਿਲੇਸ਼ਨਸ ਦਾ?
ਹਾਂਜੀ, ਜੇ ਉਹ ਵੇਖਣਗੇ ਇੰਡੀਆ ਦੇ ਹਾਲਾਤਾਂ ਨੂੰ, ਸਟੂਡੈਂਟਸ ਦੇ ਹਾਲਾਤਾਂ ਨੂੰ ਵੇਖਣਗੇ, ਮਤਲਬ ਉਸ ਕੇਸ ਨੂੰ ਪੜ੍ਹਨਗੇ, ਕਿਤੇ ਜਿਹੜੀ ਚੀਜ਼ ਨਾਲ ਪਹਿਲਾਂ ਕਨਫਲਿਕਟ ਖਰਾਬ ਹੋਏ, ਜੇ ਉਹਨਾਂ ਨੂੰ ਧਿਆਨ ਨਾਲ ਵੇਖਣਗੇ, ਉਹਨਾਂ ਨੂੰ ਸਹੀ ਕਰਨਗੇ ਅਤੇ ਉਹ ਜਾ ਸਕਦੇ ਫਿਰ ਮਤਲਬ ਉਹ ਫਿਰ ਬੱਚੇ ਜਾਣਗੇ, ਫਿਰ ਉਹਨਾਂ ਦੇ ਰਿਲੇਸ਼ਨਸ ਜਿਹੜੇ ਇੰਡੀਆ ਅਤੇ ਕੈਨੇਡਾ ਦੇ ਉਹ ਸਹੀ ਹੋਣਗੇ।
ਉਹ ਰੈਜ਼ਿਗਨੇਸ਼ਨ ਨੂੰ ਅਸੀਂ ਇਸ ਤਰ੍ਹਾਂ ਦੇਖਦੇ ਹਾਂ ਕਿਉਂਕਿ ਉਹਦੇ ਬਣਨ ਨਾਲ ਕੋਈ ਲੋਕਾਂ ਨੂੰ ਫਾਇਦਾ ਵੀ ਹੋਇਆ ਅਤੇ ਕਈਆਂ ਨੂੰ ਨੁਕਸਾਨ ਵੀ ਹੋਇਆ, ਜਿਸ ਦੇ ਰੀਜ਼ਨ ਕਰਕੇ ਉਹਨਾਂ ਦਾ ਰੈਜ਼ਿਗਨੇਸ਼ਨ ਦੇਣਾ ਪਿਆ। ਕੁਝ ਲੋਕ ਉਹਨਾਂ ਦੇ ਖਿਲਾਫ ਸਨ ਅਤੇ ਕੁਝ ਲੋਕ ਉਹਨਾਂ ਦੇ ਨਾਲ ਸਨ।
ਤੁਹਾਨੂੰ ਲੱਗਦਾ ਕਿ ਭਾਰਤ ਕੈਨੇਡਾ ਰਿਲੇਸ਼ਨ ਆਉਣ ਵਾਲੇ ਟਾਈਮ 'ਚ ਸੁਖੇਵੇਂ ਹੋ ਸਕਦੇ ਨੇ? ਜਸਟਿਨ ਟਰੂਡੋ ਨੇ ਤੇ ਐਲੀਗੇਸ਼ਨ ਭਾਰਤ ਤੇ ਲਾਇਆ ਸੀ ਬਿਨਾਂ ਜਾਂਚ ਤੋਂ।
ਜੇ ਕੋਈ ਚੰਗਾ ਲੀਡਰ ਉਹਨਾਂ ਦਾ ਬਣੇਗਾ ਤਾਂ ਉਹਨਾਂ ਦੇ ਰਿਲੇਸ਼ਨ ਫਿਰ ਚੰਗੇ ਵੀ ਹੋਣਗੇ, ਕਿਉਂਕਿ ਜੇ ਕੋਈ ਚੰਗਾ ਵਧੀਆ ਸੋਚਣ ਵਾਲਾ, ਕੋਈ ਵਧੀਆ ਸਿੰਸੀਅਰ ਨੇਤਾ ਬਣੇਗਾ ਉਹਨਾਂ ਦਾ, ਤਾਂ ਫਿਰ ਰਿਲੇਸ਼ਨ ਚੰਗੇ ਹੋਣਗੇ ਅਤੇ ਬੱਚਿਆਂ ਵਾਸਤੇ ਜਿਹੜੇ ਨਵੇਂ ਸਟੂਡੈਂਟ ਜਾਂਦੇ ਉਹਨਾਂ ਨੂੰ ਸੌਖਾ ਹੋ ਜਾਏਗਾ ਕੰਮ, ਉਹਨਾਂ ਨੂੰ ਉਹਨਾਂ ਦਾ ਬਹੁਤ ਜ਼ਿਆਦਾ ਬੈਨੀਫਿਟ ਮਿਲੇਗਾ।
ਕੈਨੇਡਾ ਦੀ ਖਰਾਬ ਹੁੰਦੀ ਅਰਥ ਵਿਵਸਥਾ ਦੇ ਦੌਰਾਨ ਜਸਟਿਨ ਟਰੂਡੋ ਦੀ ਵਿਦੇਸ਼ ਨੀਤੀ ਨੂੰ ਲੈ ਕੇ ਉਹਨਾਂ ਦੇ ਮੁਲਕ ਵਿੱਚ ਉਹਨਾਂ ਦੇ ਹੀ ਖਿਲਾਫ ਆਵਾਜ਼ਾਂ ਬੁਲੰਦ ਹੋ ਰਹੀਆਂ ਸਨ। ਭਾਰਤ ਔਰ ਕੈਨੇਡਾ ਦੇ ਰਿਸ਼ਤਿਆਂ ਦੇ ਵਿੱਚ ਕੜਵਾਹਟ ਤੋਂ ਬਾਅਦ ਅਮਰੀਕਾ ਦੇ 2024 ਚ ਪ੍ਰੈਜ਼ੀਡੈਂਸ਼ੀਅਲ ਇਲੈਕਸ਼ਨ ਦੇ ਜੇਤੂ ਡੋਨਲਡ ਟਰੰਪ ਨੇ ਕੈਨੇਡਾ ਦੇ ਉੱਤੇ 25% ਟੈਰਿਫ ਲਗਾਉਣ ਦੇ ਬਿਆਨ ਦੇ ਦਿੱਤੇ ਸਨ। ਟਰੰਪ ਦੀ ਇਸ ਚੇਤਾਵਨੀ ਤੋਂ ਬਾਅਦ ਟਰੂਡੋ ਉਹਨਾਂ ਨੂੰ ਮਿਲਣ ਅਮਰੀਕਾ ਗਏ ਸਨ, ਪਰ ਉਹਨਾਂ ਦੀ ਉਸ ਫੇਰੀ ਦਾ, ਉਸ ਬੈਠਕ ਦਾ ਕੋਈ ਫਾਇਦਾ ਨਜ਼ਰ ਨਹੀਂ ਆਇਆ। ਕੈਨੇਡਾ ਵਿੱਚ ਅਕਤੂਬਰ ਤੱਕ ਚੋਣਾਂ ਹੋਣੀਆਂ ਹਨ ਔਰ ਆਉਣ ਵਾਲੀ ਸਰਕਾਰ ਲਈ ਅੱਗੇ ਬਹੁਤ ਸਾਰੀਆਂ ਚੁਣੌਤੀਆਂ ਹੋਣਗੀਆਂ, ਜਿਹਦੇ ਵਿੱਚ ਖਾਸ ਤੌਰ ਤੇ ਵੱਧ ਰਹੀ ਮਹਿੰਗਾਈ ਅਤੇ ਪੜੋਸੀ ਮੁਲਕ ਅਮਰੀਕਾ ਦੇ ਨਾਲ-ਨਾਲ ਭਾਰਤ ਨਾਲ ਸੁਖੇਵੇਂ ਸੰਬੰਧ ਪ੍ਰਾਇਓਰਟੀਜ਼ ਹੋ ਸਕਦਾ ਹੈ। ਅਮਰੀਕੀ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਜੇਕ ਸਲੀਵਨ ਹਾਲ ਹੀ ਵਿੱਚ ਭਾਰਤ ਦੇ ਦੌਰੇ ਤੇ ਸਨ। ਆਪਣੀ ਭਾਰਤ ਫੇਰੀ ਦੇ ਦੌਰਾਨ ਉਹਨਾਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਅਮਰੀਕਾ ਦੇ ਰਾਸ਼ਟਰਪਤੀ ਜੋ ਬਾਈਡਨ ਦਾ ਪੱਤਰ ਸੌਂਪਿਆ। ਆਪਣੇ ਇਸ ਦੌਰੇ ਦੇ ਦੌਰਾਨ ਅਮਰੀਕਾ ਦੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਜੇਕ ਸਲੀਵਨ ਨੇ ਭਾਰਤੀ ਐਨਐਸਏ ਅਜੀਤ ਡੋਵਾਲ, ਭਾਰਤ ਦੇ ਵਿਦੇਸ਼ ਮੰਤਰੀ ਡਾਕਟਰ ਐਸ ਜੈਸ਼ੰਕਰ ਨਾਲ ਅਹਿਮ ਮੁਲਾਕਾਤਾਂ ਕੀਤੀਆਂ, ਜਿਨ੍ਹਾਂ ਵਿੱਚ ਦੋਵਾਂ ਦੇਸ਼ਾਂ ਦੇ ਰਿਸ਼ਤਿਆਂ ਨੂੰ ਹੋਰ ਮਜ਼ਬੂਤ ਕਰਨ ਅਤੇ ਰਾਜਨੀਤਿਕ ਸਹਿਯੋਗ ਨੂੰ ਵਧਾਉਣ ਬਾਰੇ ਚਰਚਾ ਕੀਤੀ ਗਈ।
ਦਿੱਲੀ ਵਿੱਚ USA India partnership ਤੇ ਬੋਲਦੇ ਹੋਏ ਸੁਲੀਵਨ ਨੇ ਬਾਈਡਨ ਪ੍ਰਸ਼ਾਸਨ ਦੇ ਭਾਰਤ ਦੇ ਨਾਲ ਪੱਕੇ ਰਿਸ਼ਤਿਆਂ ਨੂੰ ਬਣਾਉਣ ਦੇ ਵਚਨ ਨੂੰ ਦੁਹਰਾਇਆ। ਉਹਨਾਂ ਕਿਹਾ ਕਿ ਅਮਰੀਕਾ ਭਾਰਤ ਦੇ ਨਾਲ ਇੱਕ ਡੂੰਘਾ ਰਿਸ਼ਤਾ ਚਾਹੁੰਦਾ ਹੈ। ਜੇਕ ਸੁਲੀਵਨ ਦੀ ਭਾਰਤ ਫੇਰੀ ਦੀ ਹੋਰ ਜਾਣਕਾਰੀ ਦੇ ਰਹੇ ਨੇ ਮੇਰੇ ਸਹਿਯੋਗੀ ਸਿਧਾਂਤ ਸਿੱਬਲ।
यूएस के एनएसए जेक सलिवन भारत में थे। 24 घंटे की यात्रा थी। इस यात्रा में उनकी मुलाकात भारत के एनएसए अजीत डोभाल, भारत के external affairs minister doctor S Jaishankar और भारत के प्रधानमंत्री नरेंद्र मोदी से मुलाकात हुई। बेहद ही महत्वपूर्ण फैसले भी हुए। एक बड़ा फैसला वो हुआ कि भारत की जो एंटिटीज हैं उनको हटाया जाएगा यूएस की रिस्ट्रिक्टेड लिस्ट से और इससे सिविल न्यूक्लियर कोऑपरेशन बढ़ेगा। इसके अलावा यूएस ने बताया कि उन्होंने डोमेस्टिक चेंजेस करे हैं जिससे उनकी जो मल्टीलैटरल कमिटमेंट है, एमटीसीआर जो एक्सपोर्ट कंट्रोल रिजीम है, उसके तहत अब भारत से स्पेस कोऑपरेशन बढ़ेगा। पर कहीं ना कहीं ये दौरा एक मैसेज भी देता है कि भारत और यूनाइटेड स्टेट्स के रिश्ते काफ़ी प्रगाढ़ है और यूं तो नया एडमिनिस्ट्रेशन करीब 2 हफ्तों के अंदर आने वाला है, पर एक पॉजिटिव मोमेंटम ज़रूर चलता रहेगा, क्योंकि अगर हम ट्रंप एडमिनिस्ट्रेशन की भी बात कर लें तो वो भी भारत से जो पहला टर्म है उससे काफ़ी अच्छे रिश्ते थे और दूसरे टर्म में भी ऐसा लग रहा है कि रिश्ते अच्छे ही रहेंगे। सिद्धांत सिब्बल, जी पंजाबी के लिए दिल्ली से।
ਇਸ ਦੌਰੇ ਦੀ ਸਭ ਤੋਂ ਮਹੱਤਵਪੂਰਨ ਘੋਸ਼ਣਾ ਸੀ ਅਮਰੀਕਾ ਵੱਲੋਂ ਭਾਰਤੀ ਨਿਊਕਲੀਅਰ ਇੰਸਟੀਟਿਊਸ਼ਨਸ ਨੂੰ ਰਿਸਟ੍ਰਿਕਟਡ ਲਿਸਟ 'ਚੋਂ ਹਟਾਉਣ ਦਾ ਫੈਸਲਾ। ਸੁਲੀਵਨ ਨੇ ਦੱਸਿਆ ਕਿ ਬਾਈਡਨ ਪ੍ਰਸ਼ਾਸਨ ਭਾਰਤ ਅਮਰੀਕਾ ਸਾਂਝੇਦਾਰੀ ਨੂੰ ਅਗਲੇ ਪੱਧਰ ਤੇ ਲਿਜਾਉਣ ਲਈ ਦ੍ਰਿੜ ਹੈ। ਉਹਨਾਂ ਕਿਹਾ ਕਿ ਅਸੀਂ ਉਹਨਾਂ ਪਾਬੰਦੀਆਂ ਨੂੰ ਹਟਾਉਣ ਲਈ ਆਖਰੀ ਕਾਗਜ਼ੀ ਕਾਰਵਾਈ ਪੂਰੀ ਕਰ ਰਹੇ ਹਾਂ, ਜਿਨ੍ਹਾਂ ਕਰਕੇ ਭਾਰਤ ਦੀਆਂ ਅਹਿਮ ਨਿਊਕਲੀਅਰ ਸੰਸਥਾਵਾਂ ਅਤੇ ਕੰਪਨੀਆਂ ਦੇ ਨਾਲ ਸਹਿਯੋਗ ਨਹੀਂ ਹੋ ਸਕਿਆ ਸੀ। ਇਸ ਐਲਾਨ ਦੇ ਨਾਲ ਭਾਰਤ ਔਰ ਅਮਰੀਕਾ ਦੇ ਰਿਸ਼ਤੇ ਵਿਸ਼ੇਸ਼ ਤੌਰ ਤੇ ਨਿਊਕਲੀਅਰ ਊਰਜਾ ਔਰ ਰੱਖਿਆ ਦੇ ਖੇਤਰ ਵਿੱਚ ਇੱਕ ਨਵੀਂ ਦਿਸ਼ਾ ਵੱਲ ਵਧਣ ਦੇ ਚਾਂਸਸ ਵੱਧ ਰਹੇ ਹਨ। ਹੁਣ ਸਮਾਂ ਇੱਕ ਸ਼ਾਰਟ ਫਿਲਮ ਦਾ। ਹਰੀਕੇ ਵੈਟਲੈਂਡ ਪੰਜਾਬ ਦੀ ਪ੍ਰਸਿੱਧ ਬਰਡ ਸੈਂਚੁਰੀ ਹੈ। ਦੁਨੀਆ ਭਰ ਦੇ ਮਾਈਗ੍ਰੇਟਰੀ ਬਰਡਸ ਦੀ ਆਰਾਮਗਾਹ ਹੈ। ਬਿਆਸ ਅਤੇ ਸਤਲੁਜ ਦਰਿਆਵਾਂ ਦੇ ਮਿਲਾਪ ਤੇ ਸਥਿਤ ਇਹ ਜਗ੍ਹਾ ਲਗਭਗ 86 ਵਰਗ ਕਿਲੋਮੀਟਰ 'ਚ ਫੈਲੀ ਹੋਈ ਹੈ। ਸਰਦੀਆਂ ਦੇ ਮਹੀਨੇ 'ਚ ਲਗਭਗ 1.5 ਲੱਖ ਤੋਂ ਵੱਧ ਪਰਦੇਸੀ ਪੰਛੀ ਇਸ ਵੈਟਲੈਂਡ ਔਰ ਇਹਦੇ ਆਲੇ ਦੁਆਲੇ ਦੇ ਇਲਾਕਿਆਂ ਵਿੱਚ ਇਕੱਠੇ ਹੁੰਦੇ ਹਨ। ਹਰੀਕੇ ਦੀ ਇਸ ਖੂਬਸੂਰਤ ਨਜ਼ਾਰਿਆਂ ਨੇ ਇਸ ਨੂੰ ਪ੍ਰਕਿਰਤੀ ਪ੍ਰੇਮੀਆਂ ਅਤੇ ਫੋਟੋਗ੍ਰਾਫਰਾਂ ਲਈ ਜੰਨਤ ਬਣਾ ਦਿੱਤਾ ਹੈ। ਪੇਸ਼ ਹੈ ਇੱਕ ਰਿਪੋਰਟ। ਇਸ ਮੌਸਮ ਵਿੱਚ ਦੂਰੋਂ ਦੂਰੋਂ ਕੁਦਰਤ ਪ੍ਰੇਮੀ ਅਤੇ ਖੋਜਕਾਰ ਇੱਥੇ ਪ੍ਰਵਾਸੀ ਪੰਛੀਆਂ ਨੂੰ ਦੇਖਣ ਲਈ ਆਉਂਦੇ ਹਨ।
I think it's an amazing place. It's such a wonderful opportunity to come to this place. The atmosphere is absolutely pristine.
I think we are sitting on a gem that has really not been exploited to its full extent. It is pristine, it is serene, it's a beautiful place.
ਇਹ ਹਰੀਕੇ ਝੀਲ 200 ਤੋਂ ਵੱਧ ਕਿਸਮਾਂ ਦੇ ਪੰਛੀਆਂ ਅਤੇ ਜੀਵਾਂ ਦੀ ਮੇਜ਼ਬਾਨੀ ਕਰਦੀ ਹੈ, ਜਿਸ ਵਿੱਚ ਕੁਝ ਦੁਰਲੱਭ ਕਿਸਮਾਂ ਦੇ ਜਿਵੇਂ ਕਿ ਸਿੰਧ ਦਰਿਆ ਦੀ ਡਾਲਫਿਨ ਅਤੇ ਖਤਰੇ ਵਿੱਚ ਪੈ ਰਹੇ ਟੈਸਟੂਡੀਅਨ ਕੱਛੂਕੰਮੇ ਵੀ ਸ਼ਾਮਿਲ ਹਨ।
82 ਪ੍ਰਕਾਰ ਦੇ ਪੰਛੀ ਬਾਹਰਲੇ ਦੇਸ਼ਾਂ ਤੋਂ ਆਉਂਦੇ ਆ ਜੀ। ਲਗਭਗ ਪਾਏ ਜਾਂਦੇ 200 ਦੇ ਪਾਏ ਜਾਂਦੇ ਆ, ਅਤੇ ਜਿਹੜੇ ਕੋਈ ਲੋਕਲ ਪਾ ਕੇ ਉਹ 82 ਪ੍ਰਕਾਰ ਦੇ ਬਾਹਰਲੇ ਪੰਛੀ ਪਾ ਕੇ ਜੀ। ਉਹਦੇ ਵਿੱਚ ਪੰਟੇਲ, ਸ਼ੈਵਲਰ, ਕੂਟ, ਕੌਮਨੈਂਟ, ਬਾਰਡ ਗੀਜ, ਗ੍ਰੇਲੀਜ, ਹੋਰ ਵੱਖ ਵੱਖ ਪੰਛੀਆਂ ਦੇ ਨਾਮ।
ਅਸੀਂ ਸਵੇਰ ਦੇ ਸਮੇਂ ਇੱਥੇ ਆ ਗਏ ਹਾਂ। ਹਰੀਕੇ ਵੈਟਲੈਂਡ ਵਿੱਚ ਦੂਰ ਦੁਰਾਡੇ ਤੋਂ ਆਏ ਪ੍ਰਵਾਸੀ ਪੰਛੀਆਂ ਨੂੰ ਵੇਖਣ ਦਾ ਸਭ ਤੋਂ ਵਧੀਆ ਸਮਾਂ ਇਹੀ ਹੁੰਦਾ ਹੈ। ਸਵੇਰ ਦੇ ਸਮੇਂ ਪੰਛੀ ਭੋਜਨ ਦੀ ਭਾਲ ਵਿੱਚ ਨਿਕਲਦੇ ਹਨ। ਇਹਨਾਂ ਪੰਛੀਆਂ ਦੀ ਪਰਵਾਜ਼ਾਂ ਨੂੰ ਵੇਖਣਾ ਅਤੇ ਇਹਨਾਂ ਦੀ ਆਵਾਜ਼ਾਂ ਸੁਣਨਾ ਆਪਣੇ ਆਪ ਵਿੱਚ ਇੱਕ ਮਨਮੋਹਕ ਨਜ਼ਾਰਾ ਹੈ। ਇਸ ਇਲਾਕੇ ਨੂੰ ਹਰੀਕੇ ਪੱਤਨ ਇਸ ਲਈ ਵੀ ਆਖਦੇ ਹਨ ਕਿਉਂਕਿ ਇੱਥੇ ਦੋ ਵੱਡੇ ਦਰਿਆਵਾਂ ਦਾ ਸੰਗਮ ਹੁੰਦਾ ਹੈ। ਇਸ ਕੁਦਰਤੀ ਮਨਮੋਹਕ ਸਥਾਨ ਨੂੰ ਸੰਭਾਲਣਾ ਵੀ ਇੱਕ ਚੁਣੌਤੀ ਹੈ। ਸਥਾਨਕ ਅਧਿਕਾਰੀ ਅਤੇ ਅੰਤਰਰਾਸ਼ਟਰੀ ਸੰਸਥਾਵਾਂ ਦੁਆਰਾ ਇਸ ਇਲਾਕੇ ਦੀ ਸਾਂਭ ਸੰਭਾਲ ਕੀਤੇ ਜਾ ਰਹੇ ਯਤਨ ਬਹੁਤ ਮਹੱਤਵਪੂਰਨ ਹਨ। ਹਰੀਕੇ ਵੈਟਲੈਂਡ ਕੁਦਰਤ ਦੀ ਸੁੰਦਰਤਾ ਦਾ ਪ੍ਰਮਾਣ ਹੈ। ਹਰੀਕੇ ਵੈਟਲੈਂਡ ਔਰ ਹਰੀਕੇ ਵਾਈਲਡ ਲਾਈਫ ਸੈਂਚੁਰੀ ਦੀ ਇਸ ਯਾਤਰਾ ਨਾਲ ਜੁੜਨ ਲਈ ਤੁਹਾਡਾ ਧੰਨਵਾਦ। ਅਸੀਂ ਕੋਸ਼ਿਸ਼ ਕਰਾਂਗੇ ਕਿ ਆਉਣ ਵਾਲੇ ਸਮੇਂ 'ਚ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਹੋਰ ਕੁਦਰਤ ਦੇ ਖਜ਼ਾਨਿਆਂ ਨਾਲ ਤੁਹਾਨੂੰ ਵਾਕਿਫ ਕਰਾਉਂਦੇ ਰਹੀਏ। ਦੁਨੀਆਦਾਰੀ ਦੇ ਅੱਜ ਦੇ ਐਪੀਸੋਡ 'ਚ ਇੰਨਾ ਹੀ। ਅਗਲੇ ਹਫਤੇ ਦੁਨੀਆ ਦੇ ਨਵੇਂ ਮੁੱਦਿਆਂ ਦੇ ਉੱਤੇ ਚਰਚਾ ਕਰਨ ਲਈ ਫੇਰ ਹਾਜ਼ਰ ਹੋਵਾਂਗਾ।